ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬ ਤੇ ਹਰਿਆਣਾ ਦੀਆਂ ਮੰਡੀ ਵਿੱਚ 1509 ਬਾਸਮਤੀ ਦੇ ਰੇਟ ਦੀ ਤਾਜ਼ਾ ਅਪਡੇਟ। ਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਦਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਪਹਿਲਾਂ ਗੱਲ ਕਰਾਂਗੇ ਪੰਜਾਬ ਦੀਆਂ ਮੰਡੀਆਂ ਦੇ 1509 ਦੇ ਬਾਸਮਤੀ ਦੇ ਰੇਟ ਦੀ, ਕੀ ਰੇਟ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੰਡਿਆਲਾ ਗੁਰੂ ਦੀ, ਜਿੱਥੇ 2860 ਰੁਪਏ ਪ੍ਰਤੀ ਕੁਇੰਟਲ ਰੇਟ ਰਿਹਾ ਹੈਗਾ। ਤੇ ਅੱਗੇ ਬਟਾਲਾ ਦੀ ਗੱਲ ਕਰੀਏ ਦੋਸਤੋ, 2795 ਰੁਪਏ ਰੇਟ ਰਿਹਾ। ਤੇ ਮਲੋਟ ਦੀ ਗੱਲ ਕਰੀਏ, 2870 ਰੁਪਏ ਰੇਟ ਰਿਹਾ। ਪਾਤੜਾਂ ਦੀ ਗੱਲ ਕਰੀਏ ਦੋਸਤੋ, 2935 ਰੁਪਏ ਰੇਟ ਰਿਹਾ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, 2856 ਰੁਪਏ ਰੇਟ ਰਿਹਾ ਤੇ 2.5 ਲੱਖ ਬੋਰੀ ਵਿਕਣ ਲਈ ਆਈ ਆ। ਤੇ ਅੱਗੇ ਤਰਨ ਤਾਰਨ ਦੀ ਗੱਲ ਕਰੀਏ ਦੋਸਤੋ, 2880 ਰੁਪਏ ਰੇਟ ਰਿਹਾ, 80,000 ਬੋਰੀ ਵਿਕਣ ਲਈ ਆ। ਫਤਿਹਗੜ੍ਹ ਚੂੜੀਆਂ ਦੀ ਗੱਲ ਕਰੀਏ, 2880 ਰੁਪਏ ਰੇਟ ਰਿਹਾ ਹੈਗਾ। ਤੇ ਦੋਸਤੋ, ਇਹ ਸਨ ਪੰਜਾਬ ਦੀਆਂ ਮੰਡੀ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਹੁਣ ਗੱਲ ਕਰਾਂਗੇ ਹਰਿਆਣਾ ਦੀਆਂ ਮੰਡੀ ਦੀ, ਜਿੱਥੇ 1509 ਦੇ ਰੇਟ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਟੋਹਾਣਾ ਦੀ ਗੱਲ ਕਰੀਏ ਦੋਸਤੋ, 2705 ਰੁਪਏ ਰੇਟ ਰਿਹਾ। ਖਨੌਰੀ ਦੀ ਗੱਲ ਕਰੀਏ, 2765 ਰੁਪਏ ਰੇਟ ਰਿਹਾ, ਜਿੱਥੇ 10,000 ਬੋਰੀ ਵਿਕਣ ਵਾਸਤੇ ਆਈ ਹੈ। ਲਾਡਵਾ ਮੰਡੀ ਦੀ ਗੱਲ ਕਰੀਏ ਦੋਸਤੋ, 2855 ਰੁਪਏ ਰੇਟ ਰਿਹਾ ਹੈਗਾ। ਤੇ ਅੱਗੇ ਰਤੀਆ ਦੀ ਗੱਲ ਕਰੀਏ ਦੋਸਤੋ, 2900 ਰੇਟ ਰਿਹਾ, ਜਿੱਥੇ ਕਿ 4000 ਗੱਟਾ ਵਿਕਣ ਵਾਸਤੇ ਆਇਆ ਹੈਗਾ। ਤਾਂ ਸੋਨੀਪਤ ਦੀ ਗੱਲ ਕਰੀਏ ਦੋਸਤੋ, 2786 ਰੁਪਏ ਰੇਟ ਰਿਹਾ ਹੈਗਾ। ਤਰਾਵੜੀ ਮੰਡੀ ਦੀ ਗੱਲ ਕਰੀਏ, 2880 ਰੁਪਏ ਰੇਟ ਰਿਹਾ। ਕੋਟਾ ਮੰਡੀ ਦੀ ਗੱਲ ਕਰੀਏ, 2600 ਰੁਪਏ ਰੇਟ ਰਿਹਾ। ਤੇ ਅੱਗੇ ਦੋਸਤੋ, ਕੈਥਲ ਦੀ ਗੱਲ ਕਰੀਏ, 50,000 ਬੋਰੀ ਵਿਕਣ ਵਾਸਤੇ ਆਈ ਹੈ, 2800 ਰੁਪਏ ਰੇਟ ਰਿਹਾ ਹੈਗਾ। ਤੇ ਰੇਲਾ ਮੰਡੀ ਦੀ ਗੱਲ ਕਰੀਏ ਦੋਸਤੋ, 2825 ਰੁਪਏ ਰੇਟ ਰਿਹਾ ਹੈਗਾ ਤੇ 35,000 ਬੋਰੀ ਵਿਕਣ ਵਾਸਤੇ ਆਈ ਹੈ। ਕਰਨਾਲ ਦੀ ਗੱਲ ਕਰੀਏ ਦੋਸਤੋ, 2805 ਰੁਪਏ ਰੇਟ ਰਿਹਾ ਹੈਗਾ। ਤੇ ਅੱਗੇ ਗੱਲ ਕਰੀਏ ਦੋਸਤੋ ਪਾਣੀਪਤ ਦੀ, ਤਾਂ 2750 ਰੁਪਏ ਰੇਟ ਰਿਹਾ ਹੈਗਾ ਤੇ 7000 ਬੋਰੀ ਵਿਕਣ ਵਾਸਤੇ ਆਈ ਹੈ। ਤੇ ਅੱਗੇ ਖੈਰ ਮੰਡੀ ਦੀ ਗੱਲ ਕਰੀਏ ਦੋਸਤੋ, ਤਾਂ 2762 ਰੁਪਏ ਰੇਟ ਰਿਹਾ ਤੇ 25,000 ਬੋਰੀ ਵਿਕਣ ਵਾਸਤੇ ਆਈ ਹੈ। ਇਹ ਸਨ ਦੋਸਤੋ ਕੁਝ ਹਰਿਆਣਾ ਦੀਆਂ ਮੰਡੀ ਦੇ ਤੇ ਤਾਜ਼ਾ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਬਾਕੀ ਆਪਣੇ ਚੈਨਲ ਤੇ ਜੁੜੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗੀ ਦੋਸਤੋ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਦਿਓ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਦੋਸਤੋ। ਤੇ ਬਾਕੀ ਆਪਾਂ ਡੇਲੀ ਡੇਲੀ ਤਾਜ਼ਾ ਅਪਡੇਟ ਚੈਨਲ ਤੇ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤਾਂ ਆਪਣੀ ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ।